ਬੀਤੇ ਦਿਨਾਂ 'ਚ ਮਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਕਾਰਨ 20 ਤੋਂ ਵੱਧ ਲੋਕਾਂ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਲਗਾਤਾਰ ਪੰਜਾਬ ਸਰਕਾਰ ਤੇ Excise ਵਿਭਾਗ ਦੇ ਵੱਲੋਂ ਨਕਲੀ ਸ਼ਰਾਬ ਦੇ ਖਿਲਾਫ ਲਗਾਤਾਰ ਰੇਡ ਕੀਤੀ ਜਾ ਰਹੀ ਹੈ। ਇਸੇ ਕੜੀ ਤਹਿਤ ਅੱਜ gurdaspur ਦੇ ਵਿੱਚ ਵਿਜੀਲੈਂਸ ਦੇ ਵੱਲੋਂ ਇੱਕ ਰੇਡ ਕੀਤੀ ਗਈ, ਜਿਸ ਦੇ ਵਿੱਚ ਵੱਡੀ ਸਫਲਤਾ ਵਿਜੀਲੈਂਸ ਦੇ ਹੱਥ ਲੱਗੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਵਿਜੀਲੈਂਸ ਦੇ ਵੱਲੋਂ gurdaspur ਦੇ ਵਿੱਚ ਇੱਕ ਨਹਿਰ ਦੇ ਵਿੱਚੋਂ 5000 ਲੀਟਰ ਲਾਣ ਬਰਾਮਦ ਕੀਤੀ ਗਈ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਅਫਸਰ ਤੇ Excise ਵਿਭਾਗ ਦੇ ਅਫਸਰ ਜਿਹੜਾ ਨੇ ਉਹਨਾਂ ਦੇ ਵੱਲੋਂ ਨਹਿਰ ਦੇ ਵਿੱਚ ਇੱਕ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਤਹਿਤ ਉਹਨਾਂ ਦੇ ਵੱਲੋਂ ਨਹਿਰ ਦੇ ਵਿੱਚੋਂ 5000 ਲੀਟਰ ਲਾਣ ਜਿਹੜੀ ਆ ਬਰਾਮਦ ਕੀਤੀ ਗਈ ਹੈ। ਤਾਂ 90,000 ਮਿਲੀਮੀਟਰ ਨਜਾਇਜ਼ ਸ਼ਰਾਬ ਜਿਹੜੀ ਹੈ ਇਸ ਦੀ ਬਣਾਈ ਜਾਣੀ ਸੀ। ਤਾਂ 5000 ਲੀਟਰ ਲਾਹਣ ਦੀ ਜਿਹੜੀ ਤਸਵੀਰ ਹੈ ਉਹ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਦੂਰ ਦੂਰ ਤੱਕ ਸਿਰਫ ਪਾਣੀ ਪਾਣੀ ਦਿਖ ਰਿਹਾ ਤੇ ਤਸਕਰਾਂ ਦੇ ਵੱਲੋਂ ਇਸ ਨਹਿਰ ਦੇ ਕੰਢੇ ਜਿਹੜਾ ਹੈ ਇੱਕ ਟੋਹਾ ਪੁੱਟ ਕੇ ਉਹਦੇ ਵਿੱਚ ਇਹ ਲਾਹਣ ਜਿਹੜੀ ਹੈ ਦਬੀ ਹੋਈ ਸੀ। ਜੋ ਪੁਲਿਸ ਤੇ ਵਿਜੀਲੈਂਸ ਨੂੰ ਇਸ ਦੇ ਬਾਰੇ ਗੁਪਤ ਜਾਣਕਾਰੀ ਮਿਲੀ ਤਾਂ ਉਹਨਾਂ ਦੇ ਵੱਲੋਂ ਇਸ ਪੂਰੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਜਿੰਨਾ ਸਮਾਨ ਨਿਕਲ ਕੇ ਆਇਆ ਤਾਂ ਉਸ ਦੇ ਨਾਲ ਜ਼ਰੂਰ ਹੋਸ਼ ਜਿਹੜਾ ਨੇ ਉੜੇ ਨੇ ਵਿਜੀਲੈਂਸ ਦੇ ਵੀ, ਤੇ ਜਿਹੜੇ ਦਰਸ਼ਕ ਤਸਵੀਰਾਂ ਦੇਖ ਰਹੇ ਨੇ ਤਾਂ ਤੁਹਾਡੇ ਵੀ ਜਿਹੜਾ ਹੋਸ਼ ਨੇ ਉੜ ਜਾਣਗੇ। ਤਾਂ ਵੱਡੀ ਮਾਤਰਾ ਦੇ ਵਿੱਚ 5000 ਲੀਟਰ ਲਾਹਣ ਕੋਈ ਛੋਟੀ ਅਮਾਉਂਟ ਨਹੀਂ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਅਜਿਹੇ ਮਾਮਲੇ ਜਿਹੜਾ ਨੇ ਸਾਹਮਣੇ ਆ ਰਹੇ ਨੇ, ਖਾਸ ਕਰਕੇ ਮਾਝੇ ਦੇ ਇਲਾਕੇ ਦੇ ਵਿੱਚ। ਪਿਛਲੇ ਦਿਨਾਂ 'ਚ ਅੰਮ੍ਰਿਤਸਰ ਦੇ ਵਿੱਚ ਇੱਕ ਹੋਰ ਤਸਕਰ ਨੂੰ ਕਾਬੂ ਕੀਤਾ ਗਿਆ ਸੀ, ਜਿਹਦੇ ਘਰੋਂ ਵੱਡੀ ਮਾਤਰਾ ਦੇ ਵਿੱਚ ਨਕਲੀ ਸ਼ਰਾਬ ਜਿਹੜੀ ਹੈ, ਜ਼ਹਿਰੀਲੀ ਸ਼ਰਾਬ, ਉਹ ਫੜੀ ਗਈ ਸੀ। ਤਾਂ ਹੁਣ gurdaspur ਦੇ ਵਿੱਚ ਵੱਡੀ ਸਫਲਤਾ Excise department ਨੂੰ ਮਿਲੀ ਹੈ, ਜਿੱਥੇ Excise ਵਿਭਾਗ ਦੇ ਵੱਲੋਂ ਪਿੰਡ ਮੋਜਪੁਰ ਦੇ ਵਿੱਚ ਨਹਿਰ ਦੇ ਵਿੱਚੋਂ ਜਿਹੜੀ ਆ ਇਹ 5000 ਲੀਟਰ ਲਾਹਣ ਜਿਹੜੀ ਆ ਬਰਾਮਦ ਕੀਤੀ ਗਈ ਹੈ। ਇਸ ਬਾਬਤ ਜਾਣਕਾਰੀ ਦਿੰਦੇ ਹੋਏ Excise ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ।
ਇੰਸਪੈਕਟਰ ਦੀਪਕ ਕੁਮਾਰ, ਸਰਕਲ gurdaspur। ਇੱਕ ਸਾਡੇ ਅਸਿਸਟੈਂਟ ਕਮਿਸ਼ਨਰ Excise ਸ਼੍ਰੀ ਮਹੇਸ਼ ਗੁਪਤਾ ਜੀ, SSP ਸਾਹਿਬ gurdaspur ਦੀ ਦਿਸ਼ਾ ਨਿਰਦੇਸ਼, DSP gurdaspur Kulwant Singh ਮਾਨ ਜੀ, ਸਾਡੇ Excise officer Hemant Sharma ਜੀ ਦੇ ਨਿਰਦੇਸ਼ਾਂ ਤੇ ਸੁਪਰਵਿਜ਼ਨ ਦੇ ਵਿੱਚ ਅਸੀਂ ਬਿਆਸ ਦਰਿਆ ਤੇ ਮੌਜਪੁਰ ਪਿੰਡ ਹੈ ਉੱਥੇ ਰੇਡ ਕੀਤਾ, ਜਿਹਦੇ ਵਿੱਚ SHO Bhaini Mian Khan ਸਰਦਾਰ ਸਰਬਜੀਤ ਸਿੰਘ ਜੀ ਤੇ ਮੈਂ ਤੇ ਸਬ ਡਿਵੀਜ਼ਨ ਦੀ ਪੁਲਿਸ ਤੇ Excise police ਇਹ ਜੁਆਇੰਟ ਰੇਡ ਕੀਤਾ ਗਿਆ ਸੀ। ਅਸੀਂ ਦਰਿਆ ਤੇ ਜਾ ਕੇ ਉੱਥੇ ਜ਼ਮੀਨਾਂ ਦੇ ਵਿੱਚ ਤਰਪਾਲਾਂ ਪਾ ਕੇ ਲਾਹਣ ਦੱਬ ਦਿੰਦੇ ਆ, ਜਿਸ ਤੋਂ ਬਾਅਦ 'ਚ ਇਲਿਸਿਟ ਲੀਕਰ ਦੀ ਪ੍ਰੋਡਕਸ਼ਨ ਹੁੰਦੀ ਆ। ਉਹ ਆਪਾਂ ਕੋਈ ਤਕਰੀਬਨ 5000 ਕਿਲੋ ਲਾਹਣ ਨਸ਼ਟ ਕੀਤਾ ਤੇ ਇਹਦੇ ਨਾਲ ਹੀ ਉੱਥੇ ਕੈਨਸ ਦੇ ਵਿੱਚ ਜਿਹੜੀ ਇਹਨਾਂ ਦੇ ਪ੍ਰੋਡਿਊਸ ਕੀਤੀ ਹੁੰਦੀ ਆ ਇਲਿਸਿਟ ਲੀਕਰ, ਉਹ ਲੁਕਾਈ ਹੁੰਦੀ ਆ, ਉਹ ਰਿਕਵਰਡ ਕੀਤੇ।
ਤੇ ਉਹ ਤਕਰੀਬਨ ਕੋਈ 120 ਬੋਤਲਾਂ ਸ਼ਰਾਬ ਦੀਆਂ ਡਿਸਟਰੋਇਡ ਕੀਤੀਆਂ ਤੇ ਉਹਦੇ ਅਗੇਂਸਟ ਦੋ FIR ਦਰਜ ਕੀਤੇ ਆ ਜੀ, 50 ਤੇ 51 ਭੈਣੀ ਮੀਆਂ ਖਾਂ ਦੇ ਵਿੱਚ। ਤੇ ਮੇਰੀ ਆਪ ਰਾਹੀਂ ਸਾਰਿਆਂ ਨੂੰ ਅਪੀਲ ਹੈ ਕਿ ਤੁਹਾਨੂੰ ਪਤਾ ਹੈ ਅੱਗੇ ਵੀ ਇਹੋ ਕਾਈਂਡ ਦੀ ਜਿਹੜੀ ਡਿਗਰੀਜ਼ ਵੀ ਆ, ਇਹ ਸ਼ਰਾਬ ਤੋਂ ਕਾਫੀ ਨੁਕਸਾਨ ਹੁੰਦਾ ਹੈ ਔਰ ਕਾਫੀ ਹਿਊਮਨ ਕੈਜ਼ੂਅਲਟੀਜ਼ ਹੋਈਆਂ, ਤੇ ਜਿਹਦੇ ਕਰਕੇ ਸਾਡੇ ਪੰਜਾਬ ਸਰਕਾਰ ਨਸ਼ਾ ਵਿਰੁੱਧ ਜਿਹੜਾ ਅਭਿਆਨ ਹੈ, ਇਹ ਕੰਟੀਨਿਊਸਲੀ ਜਾਰੀ ਰਹੇਗਾ। ਮੇਰੀ ਆਪ ਰਾਹੀਂ ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਤੇ ਇਹਨੂੰ ਯੂਜ਼ ਨਾ ਕਰੋ, ਇਹ ਬਹੁਤ ਹਾਰਮਫੁਲ ਹੈ, ਔਰ ਜੇ ਕੋਈ ਇਹਦਾ ਕਰਦਾ ਹੈ ਤੇ ਸਾਨੂੰ Excise department ਨੂੰ ਜਾਂ ਜ਼ਿਲ੍ਹਾ ਪੁਲਿਸ ਨੂੰ ਇਹਦੀ ਇਨਫੋਰਮੇਸ਼ਨ ਦਿੱਤੀ ਜਾਏ। ਮੇਰੇ ਆਪ ਨਾਲ ਵਾਅਦਾ ਹੈ ਕਿ ਅਸੀਂ ਉਹਦਾ ਨਾਮ ਗੁਪਤ ਰੱਖਾਂਗੇ ਤੇ ਇਹਦੇ ਤੇ ਕਾਰਵਾਈ ਕਰਾਂਗੇ। ਇਹ ਸਾਰਿਆਂ ਦੇ ਹਿੱਤ 'ਚ ਆ, ਸਰਕਾਰ ਦਾ ਸਾਥ ਦਿਓ। ਤੇ ਮੇਰੀ ਇਹੀ ਬੇਨਤੀ ਆ ਕਿ ਇਹਨੂੰ ਬਿਲਕੁਲ ਇਹਦੀ ਵਰਤੋਂ ਨਾ ਕਰੋ। Excise department ਤੇ ਪੁਲਿਸ ਡਿਪਾਰਟਮੈਂਟ ਬਿਲਕੁਲ ਸਰਕਾਰ ਦੇ ਨਿਰਦੇਸ਼ਾਂ ਦੇ ਹੇਠ ਕੰਮ ਕਰ ਰਹੀ ਹੈ ਔਰ ਅਸੀਂ ਕਿਸੇ ਨੂੰ ਵੀ ਇਹ ਕੰਮ ਕਰਨਾ ਅਲਾਉ ਨਹੀਂ ਕਰਾਂਗੇ। ਤੇ ਕਾਈਂਡਲੀ ਇਹ ਮੈਸੇਜ ਸਾਰਿਆਂ ਨੂੰ ਪਹੁੰਚ ਜਾਏ ਤੇ ਮੇਰਾ ਇਹੀ ਹੈ, ਇਹ ਅਭਿਆਨ ਸਾਡਾ ਲਗਾਤਾਰ ਚੱਲਦਾ ਰਹੇਗਾ ਕਿਉਂਕਿ ਉਹ ਉੱਥੇ ਬਹੁਤ ਜ਼ਿਆਦਾ ਹੁੰਦਾ ਹੈ ਕੰਮ, ਤੇ ਸਾਡਾ ਕੰਟੀਨਿਊਸਲੀ ਭੈਣੀ ਮੀਆਂ ਖਾਂ ਪੁਲਿਸ ਵੀ ਕੰਟੀਨਿਊਸਲੀ ਉੱਥੇ ਰੇਡਸ ਕਰ ਰਹੀ ਹੈ, Excise department ਵੀ ਉੱਥੇ ਰੇਡਸ ਕਰ ਰਹੇ ਆ ਔਰ ਹੈਵੀ ਰਿਕਵਰੀ ਹੁੰਦੀ ਆ। ਤੇ ਸਾਡੀ ਕੋਸ਼ਿਸ਼ ਹੈ ਕਿ